ਹਾਂਜੀ ਮਿੱਤਰੋ, ਕੀ ਹਾਲ ਸਾਰੇ ਭਰਾਵਾਂ ਦਾ? ਘਰ ਪਰਿਵਾਰ ਜਾਨਵਰ ਸਾਰੇ ਵੀਰਾਂ ਸੈੱਟ ਨੇ? ਤੇ ਅੱਜ ਹੈਗੀ 14 ਜਨਵਰੀ ਤੇ ਅੱਜ ਹੈਗੀ ਮਾਘੀ। ਤੇ ਪਹਿਲਾਂ ਆਪਾਂ ਯਾਰ ਸਪਰੇਅ ਕਰਕੇ ਆਉਣੇ ਆ, ਫੇਰ ਆਪਾਂ ਆਵਾਂਗੇ ਕਬੂਤਰਾਂ ਵਾਲੇ ਪਾਸੇ। ਤੇ ਪਤੰਗ ਮਿੱਤਰੋ ਦੋ ਚੜ੍ਹ ਗਏ ਆ, ਇੱਕ ਗੁਲਾਬੀ ਆ, ਇੱਕ ਆ ਪੀਲਾ ਚੜ੍ਹੀ ਜਾਂਦਾ। ਤੇ ਕੱਲ੍ਹ ਵੇਖੋ ਲੋਹੜੀ ਸੀ ਤੇ ਕੱਲ੍ਹ ਇੱਕ ਪਤੰਗ ਹੀ ਚੜ੍ਹਿਆ ਤੇ ਅੱਜ ਦੋ ਚੜ੍ਹ ਗਏ ਤੜਕੇ ਹੀ। ਚਲੋ ਆਪਾਂ ਵੀ ਆ ਕੇ ਪਤੰਗ ਚੜ੍ਹਾਵਾਂਗੇ ਤੇ ਜੇ ਪਤੰਗ ਚੜ੍ਹਦੇ ਚੜ੍ਹਾ ਲਾਂਗੇ, ਨਹੀਂ ਆਪਾਂ ਬੱਚੇ ਬਹਾਵਾਂਗੇ ਅੱਜ। ਤੇ ਬਾਕੀ ਕਬੂਤਰਾਂ ਦੀ ਖੁਰਾਕ ਆਪਾਂ ਕੱਲ੍ਹ ਰਲਾ ਤੀ ਸੀਗੀ। ਤੇ ਕੇਰਾਂ ਆਪਾਂ ਸਪਰੇਅ ਕਰਕੇ ਆਉਣੇ ਮਿੱਤਰੋ, ਤੇ ਆ ਕੇ ਵੇਹਨੇ ਆਪਾਂ ਕੀ ਕਰਦੇ ਆ। ਤੇ ਕੇਰਾਂ ਸਪਰੇਅ ਦਾ ਕੰਮ ਨਿਬੇੜਿਆ ਅੱਗੇ ਆਪਾਂ। ਲਓ ਮਿੱਤਰੋ, ਮਹਾਂਪੁਰਸ਼ ਆ ਗਏ ਖੇਤ ਤੇ ਕਰਦੇ ਆ ਸਪਰੇਅ ਆਪਾਂ। ਆਹ ਰਲਾਈ ਬੈਠੇ ਆ ਆਪਾਂ ਇੱਥੇ ਮਿੱਤਰੋ, ਨਹਾਉਣ ਵਾਲਾ ਪ੍ਰੋਗਰਾਮ ਬਣਾ ਦੇਣਾ ਆਪਾਂ, ਚਿਪਸ ਚੁਪਸ ਲਾ ਦੇਣੀ ਵਿੱਚ ਤੇ ਵਧੀਆ ਦੋ ਤਿੰਨ ਬੰਦੇ ਨਹਾ ਲਿਆ ਕਰਨਗੇ ਗਰਮੀ 'ਚ, ਉਹ ਸਿਸਟਮ ਕਰ ਦੇਣਾ। ਅੱਜ ਉੱਥੇ ਬੌਕਰੀ ਮਾਰਤੀ ਸੀਮੈਂਟ ਮਾਰ ਕੇ ਤੇ ਚਿਪਸ ਲਾ ਦੇਣੀ ਵਿੱਚ, ਪੱਥਰ ਹੀ ਲਾ ਦੇਣਾ ਸਾਰੇ ਇਹ। ਤੇ ਪਹਿਲਾ ਭੁੰਡਾ ਗਿਆ ਆਪਣਾ, ਇੱਥੇ ਕਰਨੇ ਹੈਗੇ ਆ ਚਾਰ ਜਾਂ ਪੰਜ ਭੁੰਡੇ। ਤੇ ਦੂਜੇ ਆਪਾਂ ਉਹ ਜਿਹੜੇ ਬੂਟੇ ਦਿਖਦੇ ਆ ਆਹ ਵਾਲੇ, ਤੇ ਇੱਥੇ ਕਰਨੇ ਆ। ਉੱਥੇ 10-15 ਪੈਣਗੇ ਭੁੰਡੇ, ਇੱਥੇ ਚਾਰ ਪੰਜ ਪੈਣਗੇ। ਪਹਿਲਾ ਭੁੰਡਾ ਆਪਾਂ ਭਰ ਕੇ ਚੁਕਾ ਤਾ ਤੇ ਆਹ ਰੇਹ ਰੂ ਆਪਾਂ ਸਾਰਾ ਘੋਲੀ ਬੈਠੇ ਦਵਾਈ ਦੂਈ ਹਨਾ। ਮਹਾਂਪੁਰਸ਼ ਅੱਜ ਹੋਏ ਆ ਕੰਮ ਹੀ ਤੇ ਬਸ ਇਹ ਨਿਬੇੜ ਕੇ ਆਪਾਂ ਜਮਾਂ ਵਿਹਲੇ ਆ, ਪਤੰਗਾਂ ਦਾ ਹੀ ਆ। ਪਤੰਗ ਜੇ ਉੱਡਦੇ ਹੋਏ ਤੇ ਆਪਾਂ ਉਡਾ ਵੀ ਲਵਾਂਗੇ ਪਤੰਗ ਅੱਜ, ਤੇ ਜੇ ਨਾ ਉੱਡਦੇ ਹੋਏ ਫਿਰ ਆਪਾਂ ਬੱਚੇ ਬਹਾ ਲਾਂਗੇ। ਤੇ ਚਲੋ ਆਪਾਂ ਸਪਰੇਅ ਕਰ ਲਈਏ ਮਿੱਤਰੋ, ਤੇ ਬਾਅਦ ਦੇ ਵਿੱਚ ਆਪਾਂ ਉਹ ਖੇਤ ਅਮਰੂਦ ਵੀ ਲੱਗੇ, ਤੁਹਾਨੂੰ ਅਮਰੂਦ ਵੀ ਵਿਖਾਵਾਂਗੇ ਤੇ ਬਾਅਦ ਵਿੱਚ ਆਪਾਂ ਕਰ ਦਾਂਗੇ ਕੰਟੀਨਿਊ। ਸੈਕਿੰਡ ਭੂਣ ਵੀ ਜਾ ਵੜਿਆ ਮਿੱਤਰੋ। ਇੰਨਾ ਕੁ ਜ਼ੂਮ ਆ ਮੇਰੇ ਫੋਨ ਦਾ ਤੇ ਇੰਨਾ ਕਰਤਾ, ਇੱਥੋਂ ਲੈ ਗਏ ਆਪਾਂ ਬਸ। ਮੇਰੇ ਕੋਲ ਥਰਡ ਭੁੰਡਾ ਵੀ ਗਿਆ, ਤੀਜਾ ਭੁੰਡਾ ਗਿਆ ਤੇ ਚੌਥੇ ਦੀ ਤਿਆਰੀ ਆ। ਚੌਥਾ ਪਾ ਕੇ ਇੱਥੇ ਆਪਾਂ ਕਰ ਦੇਣੀ ਸਮਾਪਤੀ, ਫੇਰ ਆਪਾਂ ਚੱਲਾਂਗੇ ਉਹ ਗਾਂਹ ਵਾਲੇ ਖੇਤ। ਤੇ ਬਸ ਤੀਜਾ ਭੁੰਡਾ ਇੱਥੇ ਪਈ ਜਾਂਦਾ ਤੇ ਚੌਥਾ ਪਾ ਕੇ ਸਮਾਪਤੀ ਇੱਥੇ। ਤੇ ਚੌਥੇ ਦੀ ਫਿਰ ਗਾਂਹ ਉਧਰ, ਚੌਥੇ ਦੀ ਇੱਧਰ ਤਿਆਰੀ, ਪੰਜਵੀਂ ਦੀ ਗਾਂਹ ਉਧਰ ਤਿਆਰੀ। ਹਾਂਜੀ ਮਿੱਤਰੋ, ਆ ਗਏ ਆਪਾਂ ਦੂਜੇ ਖੇਤ ਤੇ ਪਹਿਲਾ ਭੁੰਡਾ ਆਪਾਂ ਚੁਕਾ ਤਾ ਭਰ ਕੇ, ਅਮਰੂਦਾਂ ਲਿਆ ਔਰ ਤੇ ਹੁਣ ਆਪਾਂ ਹੈਗੇ ਆ ਅਮਰੂਦ ਤੋੜਨ ਦੀ ਤਿਆਰੀ 'ਚ। ਅਮਰੂਦ ਅੱਧੇ ਤੋੜ ਕੇ ਰੱਖ ਲਏ ਆਪਾਂ, ਤੇ ਅੱਧੇ ਆਹ ਪਏ, ਕੁਝ ਕੁ ਆਹ ਪਏ, ਕੁਝ ਕੁ ਲੱਗੇ ਆ। ਆਹ ਵੇਖੋ, ਪਹਿਲਾਂ ਬੁੱਤ ਬਣਾਇਆ ਸੀ। ਇਹ ਪੀਲੇ ਗੱਟੇ ਦਾ ਸੀਗਾ ਤੇ ਚਿੱਟਾ ਹੀ ਹੋ ਗਿਆ। ਇਹ ਹੋ ਗਿਆ ਯਾਰ, ਆਪਾਂ ਸਿਆਲ 'ਚ ਬੱਧਾ ਸੀ ਇਹ। ਉਦੋਂ ਝੋਨੇ ਮੁੰਜਰਾਂ ਕੱਢਦਾ ਝੋਨਾ, ਉਦੋਂ ਬੱਧਾ ਸੀ ਇਹ। ਉਹ ਤੋਤੇ ਬਾਹਲੇ ਆਉਂਦੇ ਸੀ, ਤੋਤੇ ਸਾਲੇ ਤਾਂ ਵੀ ਨਹੀਂ ਹਟੇ ਆਉਣੋਂ। ਤੇ ਬਹੁਤ ਤੋਤਿਆਂ ਦੇ ਝਾੜੇ ਅਮਰੂਦ ਇੱਥੇ ਬਹੁਤ ਲੱਗਦੇ ਸੀ ਅਮਰੂਦ। ਹੁਣ ਤਾਂ ਥੋੜੇ ਮੋਟੇ ਰਹਿ ਗਏ ਆ ਠੰਡ ਕਰਕੇ, ਤੇ ਜਿਹੜੇ ਲੱਗੇ ਆਪਾਂ ਤੋੜ ਲੈਨੇ ਆ। ਆਹ ਲਾਲ ਲਾਲ ਅਮਰੂਦ ਦਾ ਬੂਟਾ ਆਹ। ਆਹ ਵੇਖੋ ਲੱਗਾ, ਉਹ ਡਿੱਗ ਪਿਆ, ਕਿਰਿਆ ਹੀ ਸੀਗਾ ਤਾਂ। ਇਹਨਾਂ ਆਪਾਂ ਝੋਲੀ 'ਚ ਪਾ ਲਗੇ। ਆਹ ਲੱਗੇ, ਉਹ ਲੱਗਾ, ਆਹ ਲੱਗਾ ਇੱਕ। ਹੋਰ ਇੱਥੇ ਨੇੜੇ ਨੇੜੇ ਲੱਗੇ ਹੋਣੇ ਆ। ਉਹ ਲੱਗੇ, ਆਹ ਲੱਗੇ ਦੋ, ਆਹ ਲੱਗੇ ਦੋ। ਝੋਲੀ ਲਿਆਉਣੀ ਯਾਰ, ਝੋਲੀ 'ਚ ਪਾਈਏ ਪਹਿਲਾਂ। ਆਹ ਹੈਗਾ ਚਿੱਟੇ ਅਮਰੂਦਾਂ ਦਾ ਬੂਟਾ। ਆਹ ਵੀ ਪਹਿਲਾਂ ਵਿੱਚ ਹੀ ਸਿੱਟ ਲਈਏ ਆਪਾਂ। ਆਹ ਵੀ ਸਿੱਟ ਗਏ ਆਪਾਂ ਵਿੱਚ ਹੀ। ਹੁਣ ਆਪਾਂ ਝੋਲੀ ਟੰਗੇ ਮੋਢੇ ਤੇ ਅਮਰੂਦ ਤੋੜੀਏ ਹੁਣ ਆਪਾਂ। ਇੱਕ ਆਹ ਲੱਗਾ। ਆਹ ਥੱਲੇ ਵਾਧੂ ਡਿੱਗੇ ਪਏ ਆ, ਪਿਆ, ਆਹ ਪਿਆ, ਕਿਰ ਕਿਰ ਕੇ ਡਿੱਗੀ ਜਾਂਦੇ ਆ ਅਮਰੂਦ। ਆ ਇੱਧਰ ਪਹਿਲਾਂ ਬਹੁਤ ਲੱਗਦੇ ਸੀਗੇ ਤੇ ਹੁਣ ਲੱਗ ਹਟੇ ਇਹ ਬੂਟੇ ਨੂੰ, ਹੁਣ ਉਹਨੂੰ ਲੱਗੇ ਵੇ ਆ ਵਾਹਵਾ। ਉਹ ਲੱਗੇ, ਉੱਚੇ ਲੱਗੇ ਆ, ਊਂ ਹੀ ਤੋੜਨੇ ਪੈਣੇ ਆ ਉਹ। ਇਹ ਤੇ ਉੱਚੇ ਲੱਗੇ ਆ ਯਾਰ, ਉਹ ਲੱਗਾ ਇੱਕ। ਤੇ ਉੱਤੋਂ ਤੋੜਦੇ ਆ। ਤੇ ਮਿੱਤਰੋ, ਹੁਣ ਆਪਾਂ ਘਰੇ ਹੀ ਜਾ ਕੇ ਗਾਂਹ ਕੰਟੀਨਿਊ ਕਰਾਂਗੇ। ਤੇ ਇੱਥੇ ਕੇਰਾਂ ਆਪਾਂ ਸਪਰੇਅ ਕਰ ਲਈਏ। ਆਪਾਂ ਨੂੰ 12 ਵੱਜ ਗਏ ਆ ਤੇ 2 ਵੱਜ ਜਾਣਗੇ ਯਾਰ। ਤੇ ਜਾ ਕੇ ਫਿਰ ਬੱਚੇ ਤਾਂ ਨਹੀਂ ਪਾਉਂਦੇ ਗੇ ਅੱਜ। 2 ਵੱਜ ਜਾਣਗੇ, ਕਬੂਤਰ ਦਾਣਾ ਦੂਣਾ ਪਾ ਦਾਂਗੇ ਕਬੂਤਰਾਂ ਨੂੰ, ਜਿਹੜੀ ਖੁਰਾਕ ਕਰ ਲਈ ਉਹ ਪਾ ਦਾਂਗੇ ਬੱਚਿਆਂ ਨੂੰ। ਤੇ ਬੱਚਿਆਂ ਨੂੰ ਛੋਲੇ ਦੇ ਦਾਂਗੇ, ਪਾਣੀ ਦੇ ਦਾਂਗੇ ਬੱਚਿਆਂ ਨੂੰ। ਤੇ ਬਾਕੀ ਜੇ ਪਤੰਗ ਉੱਡਦਾ ਹੋਇਆ, ਪਤੰਗ ਆਪਾਂ ਜ਼ਰੂਰ ਉਡਾਵਾਂਗੇ ਅੱਜ।
ਤੇ ਚਲੋ ਮਿੱਤਰੋ, ਆਪਾਂ ਘਰੇ ਜਾ ਕੇ ਕੰਟੀਨਿਊ ਕਰਾਂਗੇ ਤੇ ਸਪਰੇਅ ਕਰ ਲਈਏ। ਮਿੱਤਰੋ, ਆਪਾਂ ਸਪਰੇਅ ਕਰ ਆਂਦੀ ਆ ਤੇ ਲੈ ਆਂਦਾ ਆਪਾਂ ਹੌਟ ਵਾਟਰ, ਤੇ ਆਹ ਠੰਡਾ ਪਾਣੀ ਆ, ਆਹ ਗਰਮ ਪਾਣੀ ਆ। ਤੇ ਹੁਣੇ ਮੈਂ ਤਾਂ ਚੜ੍ਹਿਆ ਯਾਰ, ਡੋਰ ਪਤਾ ਨਹੀਂ ਕਿੱਥੋਂ ਆਉਂਦੀ ਆ। ਆਹ ਵੇ, ਆਹ ਵੀ ਇਹ ਤਾਂਹ ਨੂੰ ਜਾਂਦੀ ਆ ਇਹ ਖਿੱਚ ਕੇ। ਨਾਲ ਕੋਈ ਪਤੰਗ ਤਾਂ ਨਹੀਂ ਹੈਗਾ, ਵੇਖ ਲਈਏ। ਕਿਸੇ ਦਾ ਆਇਆ ਹੋਊਗਾ ਪਤੰਗ, ਵੇਖ ਲਿਓ। ਖਿੱਚਦੇ ਆਪਾਂ ਸਾਰੀ। ਆਹ ਅੱਧੀ ਆਹ ਅੜੀ ਪਈ ਆ। ਵਾਹਵਾ ਡੋਰ ਜੀ ਯਾਰ, ਪਤਾ ਨਹੀਂ ਕਿੱਥੋਂ ਆਈ ਆ। ਆਹ ਵੀ ਰਹੀ ਅੱਧੀ, ਇਹ ਹੈਗੀ ਲਾਲ ਰੰਗ ਦੀ। ਨਹੀਂ ਮਿੱਤਰੋ, ਲੜ ਤਾਂ ਆ ਗਿਆ ਇਹਦਾ। ਪਤੰਗ ਨਹੀਂ ਕਿਤੇ, ਊਂ ਹੀ ਡੋਰ ਟੁੱਟੀ ਆ ਤੇ ਡੋਰ ਇੱਧਰ ਨੂੰ ਹਵਾ ਸੀਗੀ ਤੇ ਗਾਂਹ ਕਿਸੇ ਨੇ ਖਿੱਚ ਲਈ ਅੱਧੀ। ਪਤੰਗ ਗਾਂਹ ਰਹਿ ਗਿਆ ਤੇ ਪਤੰਗ ਲਗਾ ਲੈ ਗਿਆ ਤੇ ਡੋਰ ਆ ਅੜ ਗਈ ਸੀ ਇੱਥੇ ਆ ਕੇ, ਤਾਂਹੀਓ ਤੇ ਡੋਰ ਖਿੱਚੀ ਨਹੀਂ ਗਈ। ਇਹਨੂੰ ਯਾਰ ਖਿੱਚ ਕੇ ਪਰੇ ਸੁੱਟ ਕੇ ਗਏ। ਇਹ ਕਿਤੇ ਪੈਰਾਂ ਪੂਰਾਂ ਚੜੂਗੀ ਹਨਾ। ਖੜ੍ਹ, ਸਾਰੀ ਖਿੱਚ ਲਈਏ। ਆ ਖਿੱਚ ਲਈ। ਆਹ ਵੇਖੋ ਕਿੰਨੀ ਆ ਗਈ। ਆਹ ਤਾਂਹ ਨੂੰ ਹੈ ਜਾਂਦੀ ਆ। ਐਂ ਕਰਾਂਗੇ ਆਪਾਂ ਨਾ, ਪਤੰਗ ਨੂੰ ਤਲਾਵਾਂ ਪਾਵਾਂਗੇ। ਆਹ ਆ ਗਈ ਕਿੰਨੀ ਸਾਰੀ ਡੋਰ, ਪਤਾ ਨਹੀਂ ਕਿਹੜੇ ਦੀ ਹੈਗੀ ਇਹ। ਹਜੇ ਗਾਂਹ ਹੋਰ ਆਉਂਦੀ ਤੁਰੀ। ਆਹ ਵੇਖੋ ਕਿੰਨੀ ਬਈ। ਆਹ ਵੇਖੋ, ਇੰਨੀ ਇਕੱਠੀ ਹੋ ਗਈ। ਐਂ ਕਰਾਂਗੇ ਆਪਾਂ ਨਾ, ਪਤੰਗ ਤਲਾਵਾਂ ਪਾਵਾਂਗੇ ਇਹਦੇ ਨਾਲ, ਇੱਥੇ ਗੁੱਠ 'ਚ ਸੁੱਟ ਦਈਏ ਤੇ ਪਤੰਗ ਚੜ੍ਹਾਵਾਂਗੇ ਅੱਜ ਆਪਾਂ ਯਾਰ। ਤੜਕੇ ਦੋ ਉੜਦੇ ਸੀਗੇ ਤੇ ਪਤਾ ਨਹੀਂ ਕਿੱਧਰ ਗਏ, ਲਾਹ ਲੂਹ ਲਏ ਉਹਨਾਂ ਨੇ। ਤੇ ਆਪਾਂ ਚੜ੍ਹਾਵਾਂਗੇ, ਚਲੋ ਕੋਈ ਨਾ, ਜੀ ਜਿਹਾ ਕਰਦਾ ਪਤੰਗ ਚੜ੍ਹਾਉਣ ਦਾ। ਤੇ ਉੜਦਾ ਹੀ ਕੋਈ ਨਹੀਂ ਯਾਰ। ਚਲੋ ਕੋਈ ਨਹੀਂ, ਆਪਾਂ ਨੂੰ ਵੇਖ ਕੇ ਇੱਕ ਹੀ ਪਤਾ ਚੜ੍ਹਾਈ ਲਵੇ। ਤੇ ਦਾਣੇ ਦੂਣੇ ਪਾ ਦਈਏ, ਪਾਣੀ ਪਾ ਦਈਏ, ਦਾਣੇ ਪਾ ਦਈਏ ਤੇ ਜਿਹੜੇ ਬੱਚੇ ਬੁੱਚੇ ਵੇਖ ਲਈਏ ਹਨਾ, ਤੇ ਪਾਣੀ ਸਾਰਿਆਂ ਨੂੰ ਧੋ ਕੇ ਪਾ ਦਈਏ। ਜਿਹੜੀ ਖੁਰਾਕ ਰਲਾਈ ਆ ਆਪਾਂ, ਉਹ ਪਾ ਦਈਏ। ਆ ਵੀ ਰਹੀ।
ਇਹ ਪਾ ਕੇ ਵਿਹਲੇ ਹੋ ਕੇ ਫਿਰ ਪਤੰਗ ਚੜਾਉਣੇ ਆ ਆਪਾਂ। ਕੇਰਾਂ ਦਾਣੇ ਪਾਣੀ ਪਾ ਲਈਏ, ਫਿਰ ਹੁੰਨੇ ਵਿਹਲੇ। ਲਓ ਵੀ ਮਿੱਤਰੋ, ਕਬੂਤਰਾਂ ਨੂੰ ਆਪਾਂ ਦਾਣਾ ਪਾਣੀ ਪਾ ਤਾ ਸੀਗਾ। ਵੇਖੋ ਪਿੰਡ ਦਾ ਮਾਹੌਲ, ਕੋਈ ਪਤੰਗ ਨਹੀਂ ਚੜ੍ਹ ਰਿਹਾ ਤੇ ਪਰ ਆਪਾਂ ਉਡਾ ਰਹੇ ਆਂ। ਪਹਿਲਾਂ ਜਾ ਕੇ ਪਤੰਗ ਲੈ ਕੇ ਆਂਦਾ ਦੁਕਾਨ ਤੋਂ, ਤੇ ਜਿਹੜੀ ਡੋਰ ਆਈ ਸੀ ਉਹਦੀਆਂ ਪਾਈਆਂ ਤਲਾਵਾਂ ਆਪਾਂ। ਚੱਲ ਤਲਾਵਾਂ ਦੇ ਕੰਮ ਆ ਗਈ। ਤੇ ਹੁਣ ਚੜਾਉਣੇ ਆ ਆਪਾਂ। ਰੋਜ਼ 2 ਮਿੰਟ ਯਾਰ, ਪਹਿਲਾਂ ਐਂ ਕਰਕੇ ਚੜਾ ਨਾ ਲਈਏ ਕਿ ਚੜ੍ਹ ਜੂ ਕੱਲੇ ਇੱਕ ਹੱਥ ਨਾਲ ਹੀ। ਓ ਹੋ ਹੋ, ਆ ਮਿੱਤਰੋ ਕੀ ਹੋ ਗਿਆ? ਆ ਯਾਰ ਫੇਰ ਨਜ਼ਰ ਲੱਗ ਗਈ ਮੈਨੂੰ ਲੱਗਦਾ ਨਾ। ਇਹਦੇ ਕੀ ਬਣ ਗਿਆ? ਤੀਲ ਟੁੱਟ ਗਈ। ਜਾਓ ਯਾਰ, ਕਿਸਮਤ ਹੀ ਮਾੜੀ, ਅੱਜ ਪਤੰਗ ਚੜਾਉਣ ਲੱਗਾ, ਤੀਲ ਤੋੜ ਲਈ ਪਹਿਲੀਆਂ ਜੀ। ਚਲੋ ਯਾਰ, ਇੱਕ ਹੋਰ ਹੈਗਾ ਪਤੰਗ ਤੇ ਉਹ ਚੜਾਉਣੇ ਆਪਾਂ, ਉਹ ਲੈ ਕੇ ਆਉਣਾ ਮੈਂ। ਉਹ ਥੱਲੇ ਪਿਆ ਤੇ ਤਾਂ ਲੈ ਕੇ ਆਉਣਾ ਮੈਂ। ਇਹਨੂੰ ਸਿੱਟ ਦੇ ਕੇ ਬਸ, ਬੇਕਾਰ ਰਹਿ ਗਿਆ ਤਾਂ ਹੋ ਗਿਆ ਬੇਕਾਰ। ਹੁਣ ਉਹ ਪਤੰਗ ਚੜਾਉਣੇ, ਦੂਜਾ ਲਿਆਉਣਾ ਯਾਰ, ਆਹ ਤਾਂ ਨਜ਼ਰ ਹੀ ਲੱਗ ਗਈ ਲੈ। ਪਹਿਲਾ ਪਤੰਗ ਚੜ੍ਹਿਆ ਵੀ ਨਹੀਂ ਸੀ ਇਹ ਤਾਂ। ਓਏ ਮਿੱਤਰੋ, ਲਿਆਂਦਾ ਆਪਾਂ ਦੂਜਾ ਪਤੰਗ, ਹੈਗਾ ਤੇ ਇਹ ਵੀ ਇਸੇ ਨਾਲ ਦਾ ਹੀ ਆ ਯਾਰ। ਚੜ੍ਹਦੀ ਯਾਰ, ਬੇਇੱਜ਼ਤੀ ਨਾ ਕਰਾ ਦੀਂ ਹੁਣ ਕਿਤੇ ਮੇਰੀ। ਤਰਾਵਾਂ ਫੇਰ ਆਪਾਂ ਲਾਲ ਉਹੀ ਡੋਰ ਦੀਆਂ ਪਾਈਆਂ, ਤੇ ਜੇ ਇਹ ਟੁੱਟ ਗਿਆ ਨਾ, ਤੀਜੇ ਪਤੰਗ ਇਹਦੀਆਂ ਤਰਾਵਾਂ ਨਹੀਂ ਪਾਉਣੀਆਂ। ਪਹਿਲਾਂ ਚੁੱਲ੍ਹੇ 'ਚ ਲਾ ਕੇ ਆਵਾਂਗੇ ਉਹ ਡੋਰ। ਯਾਰ, ਮੈਨੂੰ ਕੜਮੀ ਲੱਗਦੀ, ਪਤੰਗ ਹੀ ਤੁੜਾ ਲਿਆ ਆਪਾਂ ਇੱਕ ਉਹਦੇ ਨਾਲ। ਚਲ ਆਹ ਚੜਾ ਕੇ ਵੇਖਦੇ ਆਂ, ਖੜ੍ਹ ਜਾਓ, ਮੈਨੂੰ ਦੂਜੇ ਹੱਥ ਨਾਲ ਫੜ ਲੈਣ ਫੋਨ। ਸੈੱਟ ਕਰਕੇ ਫੜ ਲੈਣਾ, ਫੇਰ ਆਪਾਂ ਚੜਾਉਣੇ ਆ। ਡੋਰ ਹੀ ਅੜ ਗਈ ਪੈਰਾਂ 'ਚ। ਆ ਚੜ੍ਹ ਗਿਆ ਯਾਰ। ਇਹ ਵੀ ਇੱਕ ਪਾਸੇ ਹੀ ਜਾਂਦਾ ਸਾਲਾ। ਨਹੀਂ ਯਾਰ, ਫੁੱਲ ਉੱਚਾ ਹੋਊਗਾ ਨਾ। ਉਹ ਕਿੰਨੀ ਵਧਾ ਦਈਏ ਆਪਾਂ ਪਹਿਲਾਂ ਜੀ। ਇਹ ਕੁੱਬਾ ਜਿਹਾ ਹੁੰਦਾ ਇਹ ਵੀ। ਇਹ ਕਿਵੇਂ ਇੱਕ ਪਾਸੇ ਜਾਂਦਾ ਯਾਰ? ਇਹ ਨਾ ਦੂਜੇ ਪਾਸੇ ਭਾਰ ਪਾਉਣੇ ਆ ਯਾਰ, ਇੱਕ ਪਾਸੇ ਹੀ ਜਾਂਦਾ ਇਹ, ਲਾਹ ਲਈਏ ਕੇਰਾਂ ਯਾਰ। ਲਓ ਵੀ ਮਿੱਤਰੋ, ਫੇਰ ਚੜਾ ਤਾ ਆਪਾਂ ਗੁੱਡਾ। ਦੀਂਹਦਾ ਆ ਫਿਰਦਾ ਯੈਲੋ ਜਿਹਾ। ਆ ਫਿਰਦਾ। ਬਹੁਤ ਚੜਾ ਤਾ ਹੁਣ ਤਾਂ। ਓ ਯਾਰ, ਟਿਕਣ ਵਾਲਾ ਪਤੰਗ ਨਹੀਂ, ਟੇਢਾ ਟੇਢਾ ਜਾਂਦਾ ਸਾਲਾ ਇਹ ਵੀ। ਇਹ ਕੋਈ ਪਤੰਗ ਨਹੀਂ ਚੜਾ ਚੜੂ ਰਿਹਾ। ਪਹਿਲਾਂ ਤਾਂ ਊਂ ਹੀ ਤੁਰੇ ਫਿਰਦੇ ਤੜਕੇ ਪਤੰਗ ਉਡਾਉਂਦੇ, ਹੁਣ ਚੜਾਉਂਦਾ ਚੜਾਉਂਦਾ ਕੋਈ। ਆ ਆਪਣਾ ਗੱਟੂ।
ਇਹ ਆਈਂ ਫੜ ਲਈ। ਇਹ ਆ ਰਿਹਾ ਪਤੰਗ। ਜਾਂਦਾ ਟੇਢਾ ਟੇਢਾ ਜਿਹਾ। ਸੂਰਜ ਵੀ ਕਹਿੰਦਾ ਬਸ ਅੱਜ ਗਰਮੀ ਬਹੁਤ ਆ ਯਾਰ। ਵੇਹਨੇ ਜੇ ਕੋਈ ਪੇਚਾ ਪੂਚਾ ਲਾਊ, ਚੜ੍ਹਾਉਂਦਾ ਪਤੰਗ ਤਾਂ 10 ਮਿੰਟ ਹੋਰ ਵੇਖ ਲੈਨੇ ਆ, ਤੇ ਨਹੀਂ ਲਾਹ ਕੇ ਆਪਦਾ ਕੰਮ ਕੁੰਮ ਕਰਗੇ ਹੋਰ ਕੋਈ, ਹੈ ਨਾ। ਮਿੱਤਰੋ, ਪਤੰਗ ਤਾਂ ਲਾਹ ਲਿਆ ਆਪਾਂ ਤੇ ਕੋਈ ਨਹੀਂ ਚੜ੍ਹਾਉਂਦਾ ਸੀ ਯਾਰ, ਤੇ ਜੋ ਚੜ੍ਹਾਇਆ ਉਹਨਾਂ ਨੇ ਤੇ ਉਦੋਂ ਆਪਾਂ ਚੜ੍ਹਾ ਲਾਂਗੇ। ਤੇ ਹੁਣ ਮੈਂ ਇਕੱਲਾ ਸੀਗਾ ਚੜ੍ਹਾਉਣ ਵਾਲਾ ਤੇ ਮੈਂ ਵੀ ਲਾਹ ਲਿਆ ਫਿਰ। ਚਾਅ ਜਿਹਾ ਪੂਰਾ ਕਰ ਲਿਆ, ਚਾਅ ਪੂਰਾ ਕਰਕੇ ਲਾਹ ਲਿਆ ਮੈਂ ਵੀ। ਤੇ ਚਲੋ ਆਪਾਂ ਹੁੰਨੇ ਹੁਣ ਕਬੂਤਰਾਂ ਵਾਲੇ ਪਾਸੇ। ਇਹ ਰੱਖ ਦਈਏ ਆਪਾਂ ਹੁਣ ਤੇ ਕਬੂਤਰਾਂ ਵਾਲੇ ਪਾਸੇ ਹੁੰਨੇ ਆ। ਮਿੱਤਰੋ, ਆਪਾਂ ਲਾ ਲਈ ਨਵੀਂ ਸਿਰਿੰਜ, ਉਹ ਜਾਮ ਜਿਹੀ ਹੋ ਗਈ ਸੀ ਯਾਰ ਥੋੜ੍ਹੀ ਜਿਹੀ। ਤੇ ਆਹ ਪੈਪ ਵੀ ਆਪਾਂ ਨਵੀਂ ਲਾ ਲਈ, ਸਿਰਿੰਜ ਵੀ ਨਵੀਂ ਲਾ ਲਈ ਆ। ਤੇ ਆਹ ਹੈਗਾ ਹੌਟ ਵਾਟਰ, ਮੀਡੀਅਮ ਆ, ਹੌਟ ਵੀ ਨਹੀਂ, ਕੋਲਡ ਵੀ ਨਹੀਂ, ਮੀਡੀਅਮ ਆ ਜਮਾਂ। ਤੇ ਆਪਾਂ ਦੇਈਏ ਬੱਚਿਆਂ ਨੂੰ। ਤੇ ਇਹ ਕਬੂਤਰ ਆਪਾਂ ਰੰਗ ਵੀ ਲਾਉਣਾ ਯਾਰ। ਤੇ ਕੇਰਾਂ ਪਾਣੀ ਦੇ ਦਈਏ, ਬਾਅਦ ਚ ਆਪਾਂ ਰੰਗ ਵਿਖਾਉਣੇ ਆ। ਆਪਾਂ ਮੋਢੇ ਕਰਨੇ ਆ ਕਬੂਤਰ ਦੇ ਵੱਡੇ ਦੇ, ਤੇ ਮੋਢੇ ਕਰ ਦਈਏ ਇਹਦੇ, ਤੇ ਪਹਿਲਾਂ ਪਾਣੀ ਦੇ ਕੇ ਬਾਅਦ ਚ ਮੋਢੇ ਕਰਦੇ ਆ ਰੰਗ ਉਹਦੇ ਆਪਾਂ। ਆਹ ਕਬੂਤਰ ਲਾਉਣਾ ਮਿੱਤਰੋ ਆਪਾਂ ਰੰਗ। ਫਿਰ ਆਪਾਂ ਇੱਕ ਤਾਂ ਕਰ ਦੇਣਾ ਲਾਲ ਮੋਢਾ, ਇੱਕ ਮੋਢਾ ਕਰ ਦੇਣਾ ਕਾਲਾ। ਇਹ ਜੋੜਿਆਂ ਤੋਂ ਪੱਟਾ ਸੀਗਾ ਤੇ ਚਿੱਟੇ ਜਮਾਂ ਯਾਰ, ਕੋਈ ਰੰਗ ਨਹੀਂ ਲੱਗਾ ਗਾ ਇਹਦੇ। ਤੇ ਆਪਾਂ ਕੋਲ ਸ਼ਾਖ ਚਿੱਟੇ ਵਾਧੂ ਆ, ਤੇ ਤਾਂਹੀਓ ਆਪਾਂ ਇਹਦੇ ਰੰਗ ਲਾ ਦਿੰਨੇ ਆ ਇੱਥੇ। ਇੱਕ ਮੋਢਾ ਲਾਲ ਕਰ ਦਿੰਨੇ ਆ, ਸੱਜਾ ਲਾਲ ਕਰਨਾ ਤੇ ਖੱਬਾ ਕਰਨਾ ਕਾਲਾ। ਤੇ ਰੰਗ ਲਾ ਦਈਏ, ਰੰਗ ਲੈ ਜਾਂਦੇ ਬਾਹਰ, ਰੰਗ ਲਾ ਕੇ ਤੇ ਇੱਥੇ ਛੱਡ ਦਾਂਗੇ। ਜੇ ਸੁੱਕ ਗਿਆ ਆਪਾਂ ਖੁੱਡੇ ਛੱਡ ਦਾਂਗੇ ਇਹਨੂੰ। ਤੇ ਪਹਿਲਾਂ ਆਪਾਂ ਰੰਗ ਲਾ ਦਿੰਨੇ ਆ ਤੇ ਬਾਅਦ ਚ ਵਿਖਾਉਣੇ ਕਿਵੇਂ ਲੱਗਾ ਰੰਗ। ਮਿੱਤਰੋ, ਸੱਜਾ ਮੋਢਾ ਕਰਤਾ ਆਪਾਂ ਲਾਲ ਇੱਕ, ਇਹਨਾਂ ਕੁ ਮੋਢਾ ਕੀਤਾ ਆਪਾਂ, ਤੇ ਦੂਜਾ ਇਹਨਾਂ ਕੁ ਆਪਾਂ ਕਰਨਾ ਕਾਲਾ। ਕੇਰਾਂ ਲਾਲ ਸੁੱਕ ਜਾਣ ਦੋ ਤੇ ਫਿਰ ਆਪਾਂ ਕਾਲਾ ਮੋਢਾ ਕਰ ਦਾਂਗੇ ਇਹਦੇ ਇੱਕ। ਕਬੂਤਰ ਆ ਮਿੱਤਰੋ ਇਹ। ਤੇ ਕਾਲਾ ਲਾਲ ਮੋਢਾ ਆਪਣੇ ਕਿਸੇ ਕਬੂਤਰ ਦੇ ਨਹੀਂਗਾ, ਜਾਂ ਕਾਲੇ ਆ ਇਕੱਲੇ ਜਾਂ ਲਾਲ ਆ, ਤੇ ਇਹਦਾ ਕਾਲਾ ਲਾਲ ਕਰਤਾ ਆਪਾਂ। ਤੇ ਇਹਨੂੰ ਸੁੱਕ ਜਾਣ ਦੋ, ਫਿਰ ਆਪਾਂ ਕਾਲਾ ਰੰਗ ਲਾ ਕੇ ਵਿਖਾਉਣੇ ਆ ਉਹ ਕਿਵੇਂ ਚੜ੍ਹਦਾ। ਗੁਲਾਬੀ ਤਾਂ ਹੀ ਚੜ੍ਹਦਾ, ਤੇ ਬਾਅਦ ਚ ਕਾਲਾ ਲਾਉਣੇ ਆ ਆਪਾਂ। ਕਰੋ ਚੈੱਕ ਮਿੱਤਰੋ, ਆਪਾਂ ਕਾਲਾ ਰੰਗ ਵੀ ਲਾਤਾ। ਆਹ ਹੈਗਾ ਲਾਲ, ਪਹਿਲਾਂ ਚੈੱਕ ਕਰ ਲਓ, ਤੇ ਆਹ ਹੈਗਾ ਕਾਲਾ। ਹੁਣ ਚੰਗੀ ਤਰ੍ਹਾਂ ਚੈੱਕ ਕਰਾ ਦਿੰਦੇ ਆ। ਆਹ ਵੇ। ਦੱਸੋ ਇਹ ਕਮੈਂਟ ਕਰ, ਕਾਲਾ ਰੰਗ ਕਿਵੇਂ ਚੜ੍ਹਿਆ। ਸ਼ਾਹ ਕਾਲਾ ਹੀ ਹੈ, ਜਮਾਂ ਹੀ ਕਾਲਾ ਕੰਮ। ਕਾਲੀਆਂ ਅੱਖਾਂ ਦਾ ਕਬੂਤਰ ਆ। ਤੇ ਬਾਅਦ ਜਦੋਂ ਇਹ ਸੁੱਕਦਾ ਤੇ ਆਪਾਂ ਖੁੱਡੇ ਛੱਡ ਦਿੰਨੇ ਇਹਨੂੰ। ਤੇ ਕੇਰਾਂ ਸੁੱਕਣ ਵਾਸਤੇ ਆਪਾਂ ਛੱਡ ਦਈਏ ਇੱਥੇ। ਆਹ ਕਾਲਾ ਰੰਗ ਲੱਗਾ ਵੇ ਇਹਦੇ।
ਤੇ ਰੰਗ ਰੁੰਗ ਢੱਕਣ ਲਾ ਦਈਏ ਚੰਗੀ ਤਰ੍ਹਾਂ। ਬਸ ਥੋੜ੍ਹਾ ਸੁੱਕ ਜਾਣ ਦੋ ਤੇ ਫਿਰ ਛੱਡਦੇ ਖੁੱਡੇ 'ਚ ਆਪਾਂ। ਕਬੂਤਰ ਤਾਰਤਾ ਆਪਾਂ ਤੇ ਲਾਈਟਾਂ ਛੱਡ ਤੀਆਂ ਆਪਾਂ। ਤੇ ਜਗੀ ਜਾਂਦੇ ਬਲਬ ਤੇ ਦਾਣਾ ਪਾਣੀ ਸਾਰੇ ਬੱਚਿਆਂ ਨੇ ਚੁਗ ਹੀ ਲਿਆ ਤੇ ਇਧਰ ਕਬੂਤਰਾਂ ਨੇ ਵੀ ਚੁਗ ਲਿਆ ਗਾ ਦਾਣਾ ਪਾਣੀ। ਹੋ ਗਿਆ ਸ਼ਾਮ ਦਾ ਟਾਈਮ। ਅੱਜ ਤਾਂ ਆਪਾਂ ਆਹ ਕੁਛ ਹੀ ਕੀਤਾ। ਲਓ ਮਿੱਤਰੋ, ਹੋ ਗਿਆ ਰਾਤ ਦਾ ਟਾਈਮ ਤੇ ਲਾਈਟਾਂ ਛੱਡਤੀਆਂ। ਕਬੂਤਰੀਆਂ ਬੈਠੀਆਂ ਥੱਲੇ, ਇਹਨਾਂ ਤਾਂ ਚੜ੍ਹਾਈ ਗਏ, ਲਫਾਫਾ ਰੱਖ ਗਿਆ। ਉਹ ਵੇਖੋ ਮਿਲੀ ਜਾਂਦੀਆਂ, ਗੋਠ ਚ ਲੱਗੀਆਂ ਕਬੂਤਰੀਆਂ। ਉਹ ਗੋਠੇ ਦੋ ਬੈਠੀਆਂ। ਲਓ ਵੀ ਇਹ ਵੀ ਚੜ੍ਹ ਗਏ ਤਾਂ। ਆਹ ਕਬੂਤਰੀ ਨਿਕਲ ਆਈ ਆ। ਬਸ ਹੋਰ ਤਾਂ ਜਿੰਦੇ ਅੰਦਰ ਲਾਏ ਪਏ ਆ, ਇੱਟਾਂ ਲਾ ਦਈਏ। ਹੋਰ ਜਮਾਂ ਰਿਪੋਰਟਾਂ ਓਕੇ ਆ। ਤੇ ਕਰ ਦਈਏ ਫਿਰ ਵਲੌਗ the and ਆਪਾਂ। ਤੇ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ ਤੇ ਵਿਊ ਮਤਲਬ 2000 ਤਾਂ ਵਿਊ ਕਰਿਆ ਕਰੋ ਯਾਰ, ਹਨਾ, ਸ਼ੇਅਰ ਕਰ ਦਿਆ ਕਰੋ। ਜਿਹੜੇ ਬਾਈ ਕੋਲ ਗਰੁੱਪ ਚੱਲਦੇ ਆ ਤੇ ਗਰੁੱਪ 'ਤੇ ਸ਼ੇਅਰ ਕਰ ਦਿਆ ਕਰੋ, ਹਨਾ, ਆਪਣਾ ਚੈਨਲ ਜਾਂ ਵਲੌਗ ਕਰ ਦਿਆ ਕਰੋ। ਜੇ ਵਲੌਗ ਆਉਂਦਾ ਹੁੰਦਾ ਰੋਜ਼ ਗਰੁੱਪ 'ਤੇ ਸ਼ੇਅਰ ਕਰ ਦਿਆ ਕਰੋ ਤੇ ਮੈਨੂੰ ਕਮੈਂਟਾਂ 'ਚ ਕਹਿ ਦਿਆ ਕਰੋ ਬਈ ਮੈਂ ਵਲੌਗ ਸ਼ੇਅਰ ਕੀਤਾ ਤੇ ਦੱਸ ਦਿਆ ਕਰੋ। ਤੇ ਬਾਕੀ ਲਵ you, support ਕਰਦੇ ਰਹੋ ਤੇ ਕਰਦੇ ਆ ਤੇ ਕਰਦੇ ਵੀ ਰਹੋ ਜੇ। ਬਾਕੀ ਲਵ you ਆ, ਧੰਨਵਾਦ ਸਾਰੇ ਵੀਰਾਂ ਦਾ ਵਲੌਗ ਵੇਖਣ ਲਈ।